श्रीवाहे गुरु साहिब ਰठाਕੁਰ ਰੱਖੇ ਜਨ ਕੀ ਆਪ ਤਰਣਾ ਕਾਰਣ ਹਰ ਨਿਦ ਦੁਖ ਨਸਕ ਬਿਆਪ ਤਰਦ ਨਿਵਾਰ ਠਾਕੁਰ ਰੱਖੇ ਜਨ ਕੀ ਆਪ ਕਾਰਣਾ ਤਾਰਣ ਹਰ ਨਿਦ ਦੁਖਨ ਸਕ ਬਿਆਪ ਸੰਗ ਭਜੋ ਗੋਪਾਲ ਆਨ ਸੰਜਮ ਕਿਛ ਨ ਸੂਜੈ ਇਹ ਜਤਨ ਕਾਟ ਕਲ ਕਾਲ ਰਹਾ ਆਦੇ ਅੰਤ ਦਇਆਲ ਪੂਰਨਾ ਇਸ ਬਿਨਾ ਨਹੀਂ ਕੋਈ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤਾ ਕਥਾ ਸਾਸਤ ਅਗਤ ਕਰਹਿ ਵਿਚਾਰ ਪਾਈਏ ਸਾਧ ਸੰਗਤ ਬਿਨਸ ਜਾਏ ਅੰਧਾਰ ਚਰਨਾ ਕਮਲ ਆਧਾਰ ਜਨਕਾ ਰਾਸ ਪੂਜੀ ਏਕਾ ਤਾੜ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਏ ਕਾ ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏ ਕਾ ਨਾਨਕ ਕੇ ਪ੍ਰਭ ਤੇ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ